ਖਬਰ ਪਠਾਨਕੋਟ ਤੋਂ ਹੈ, ਜਿੱਥੇ ਕਿ ਪੁਲਿਸ ਨੇ ਬਲਾਈਂਡ ਮਰਡਰ ਕੇਸ ਦੀ ਗੁੱਥੀ ਨੂੰ ਸੁਲਝਾਇਆ ਹੈ ਤੇ ਇਸ ਮੌਕੇ ਪ੍ਰੈਸ ਵਾਰਤਾ ਕਰਦੇ ਤਮਾਮ ਜਾਣਕਾਰੀ ਸਾਂਝਾ ਕੀਤੀ ਹੈ। ਪ੍ਰੈਸ ਵਾਰਤਾ ਦੌਰਾਨ ਐਸਐਸਪੀ ਪਠਾਨਕੋਟ ਦਾ ਕੀ ਕੁਝ ਕਹਿਣਾ ਰਿਹਾ, ਤੁਸੀਂ ਵੀ ਸੁਣੋ।
ਦੇਖੋ, 20/9/24 ਨੂੰ ਜਿਹੜਾ ਹੈਗਾ ਆ ਪਠਾਨਕੋਟ ਸੁਜਾਨਪੁਰ ਦੇ ਨਜ਼ਦੀਕ ਜਦੋਂ ਕਿ ਸ਼੍ਰੀ ਮਨੀ ਮਹੇਸ਼ ਜੀ ਦੀ ਯਾਤਰਾ ਚੱਲ ਰਹੀ ਸੀ, ਜਿਸ ਦਿਨ ਖਤਮ ਹੋਈ ਆ ਉਸ ਦਿਨ ਉੱਥੇ ਲੰਗਰ ਖਾਲੀ ਹੋ ਜਾਂਦੇ ਆ ਤੇ ਉੱਥੇ ਖਾਲੀ ਲੰਗਰ ਦੇ ਸ਼ੈੱਡ ਦੇ ਵਿੱਚ ਇੱਕ ਵਿਅਕਤੀ ਨੂੰ ਬੁਰੀ ਤਰ੍ਹਾਂ ਕੱਟ ਵੱਢ ਕੇ ਉਹਦਾ ਮਰਡਰ ਕਰ ਦਿੱਤਾ ਗਿਆ ਸੀਗਾ ਤੇ ਇੱਕ ਅਣਪਛਾਤੀ ਲਾਸ਼ ਮਿਲੀ ਸੀ ਜਿਹਦੀ ਆਇਡੈਂਟੀਫਿਕੇਸ਼ਨ ਨਹੀਂ ਸੀ ਹੋ ਰਹੀ। ਸੋ ਸਾਡੇ ਵਾਸਤੇ ਇੱਕ ਬਲਾਈਂਡ ਮਰਡਰ, ਇੱਕ ਅੰਨ੍ਹਾ ਕਤਲ ਸੀਗਾ, ਜਿਸ ਨੂੰ ਟਰੇਸ ਕਰਨ ਦੇ ਵਿੱਚ ਸੁਜਾਨਪੁਰ ਪੁਲਿਸ ਨੇ ਜਿਹੜੀ ਹੈਗੀ ਆ ਉਹ ਬਹੁਤ ਜ਼ਿਆਦਾ ਮਿਹਨਤ ਕੀਤੀ, ਕਿਉਂਕਿ ਪਹਿਲੀ ਗੱਲ ਤਾਂ ਆਇਡੈਂਟੀਫਿਕੇਸ਼ਨ ਬਹੁਤ ਔਖੀ ਹੋਈ ਉਸ ਬੰਦੇ ਦੀ। ਸੋ ਆਇਡੈਂਟੀਫਾਈ ਕਰਨ ਤੋਂ ਉਹ ਜਿਹੜਾ ਵਿਅਕਤੀ ਸੀਗਾ ਉਸ ਵਿਅਕਤੀ ਬਾਰੇ ਪਤਾ ਲੱਗ ਗਿਆ। ਉਸ ਤੋਂ ਬਾਅਦ ਸਾਡੀਆਂ ਹਿਊਮਨ ਇੰਟੈਲੀਜੈਂਸ, ਤਕਨੀਕੀ ਤਫਤੀਸ਼ ਤੇ ਸੋਰਸਿਸ ਤੋਂ ਜਿਹੜੀ ਤਫਤੀਸ਼ ਕੀਤੀ ਗਈ, ਫਿਰ ਇਹ ਪਤਾ ਲੱਗਿਆ ਕਿ ਪਠਾਨਕੋਟ ਦਾ ਰਹਿਣ ਵਾਲਾ ਇੱਕ ਵਿਅਕਤੀ ਆ ਜਿਸ ਦਾ ਨਾਮ ਕਸ਼ਮੀਰੀ ਹੈ। ਇਹ ਸੈਲੀ ਕੁਲੀਆਂ ਏਰੀਆ ਦੇ ਵਿੱਚ ਰਹਿੰਦਾ ਔਰ ਪੇਸ਼ਾਵਰ ਇਹ ਚੋਰ ਹੈ, ਚੋਰੀ ਦੀਆਂ ਵਾਰਦਾਤਾਂ ਕਰਦਾ। ਇਸ ਨੇ ਹੀ ਉਸ ਵਿਅਕਤੀ ਦਾ ਜਿਹੜਾ ਹੈਗਾ ਅੱਧੀ ਰਾਤ ਨੂੰ ਮਰਡਰ ਕਰ ਦਿੱਤਾ ਸੀ ਤੇਜ਼ਧਾਰ ਹਥਿਆਰਾਂ ਨਾਲ। ਉਸ ਦੇ ਪਿੱਛੇ ਕਾਰਨ ਇਹ ਸੀਗਾ ਕਿ ਜਿਹੜਾ ਵਿਅਕਤੀ ਮਰਿਆ ਉਸ ਵਿਅਕਤੀ ਦੇ ਰਿਲੇਸ਼ਨਸ ਇੱਕ ਪੂਜਾ ਨਾਮ ਦੀ ਔਰਤ ਨਾਲ ਸੀਗੇ ਜਿਹਦੇ ਦੋ ਬੱਚੇ ਆ। ਉਹ ਜਿਹੜੀ ਪੂਜਾ ਨਾਮ ਦੀ ਔਰਤ ਆ ਉਹ ਬੇਸਿਕਲੀ ਪਿੱਛੋਂ ਤਲਵਾੜੇ ਦੀ ਰਹਿਣ ਵਾਲੀ ਆ, ਹੁਸ਼ਿਆਰਪੁਰ ਦੀ, ਤੇ ਉਹ ਆਪਣੇ ਜਿਹੜੇ ਹਸਬੈਂਡ ਆ ਉਹਦੇ ਪੁਰਾਣੇ ਸਾਬਕਾ ਹਸਬੈਂਡ ਸੀ ਉਹਨਾਂ ਨੂੰ ਛੱਡ ਕੇ ਮਰਨ ਵਾਲੇ ਵਿਅਕਤੀ ਦੇ ਨਾਲ ਜਿਹੜੀ ਹੈਗੀ ਆ ਉਹ ਰਿਲੇਸ਼ਨਸ ਦੇ ਵਿੱਚ ਰਹਿ ਰਹੀ ਸੀਗੀ। ਤੇ ਜਿਹੜਾ ਕਸ਼ਮੀਰੀ ਆ ਜਿਸ ਨੇ ਮਰਡਰ ਕੀਤਾ, ਇਹ ਉਸਦਾ ਪੁਰਾਣਾ ਸਾਬਕਾ ਜਿਹੜਾ ਸੀਗਾ ਇਹ ਉਹਦਾ ਮਿੱਤਰ ਸੀਗਾ ਤੇ ਇਹ ਗੱਲ ਨੂੰ ਬਰਦਾਸ਼ਤ ਨਹੀਂ ਸੀ ਕਰ ਦਿੱਤਾ ਕਿ ਮੇਰੀ ਜਿਹੜੀ ਸਾਬਕਾ ਮਿੱਤਰ ਆ ਉਹ ਕਿਸੇ ਹੋਰ ਦੇ ਨਾਲ ਜਿਹੜੀ ਹੈਗੀ ਆ ਉਹ ਰਿਲੇਸ਼ਨ ਵਿੱਚ ਰਹਿ ਰਹੀ ਆ। ਇਸਨੇ ਇੱਕ ਸਾਜ਼ਿਸ਼ ਦੇ ਤਹਿਤ ਉਹਨਾਂ ਨੂੰ ਬਹਿਲਾ ਫੁਸਲਾ ਕੇ ਇੱਕ ਲੋਕੇਸ਼ਨ ਤੇ ਰਾਤ ਨੂੰ ਲੈ ਆਂਦਾ। ਉੱਥੇ ਜਿਹੜਾ ਇਹਨੇ ਰਾਤ ਨੂੰ ਜਿਹੜੀ ਘਾੜਤ ਘੜੀ ਔਰ ਯੋਜਨਾ ਬਣਾ ਕੇ ਤੇਜ਼ਧਾਰ ਹਥਿਆਰਾਂ ਨਾਲ ਬੁਰੀ ਤਰ੍ਹਾਂ ਉਹਨੂੰ ਕਤਲ ਕਰਤਾ। ਉਸ ਤੋਂ ਬਾਅਦ ਇਹ ਭੱਜ ਗਿਆ। ਕੱਲ੍ਹ ਸੁਜਾਨਪੁਰ ਦੀ ਪੁਲਿਸ ਨੇ ਇਹਨੂੰ ਗ੍ਰਿਫਤਾਰ ਕਰ ਲਿਆ। ਮਾਰਨ ਵਾਲੇ ਹਥਿਆਰ ਦੀ ਜਿਹੜੀ ਹੈਗੀ ਆ ਉਹ ਬਰਾਮਦਗੀ ਕਰ ਲਈ ਗਈ ਆ। ਪੂਜਾ ਦੇ ਰੋਲ ਬਾਰੇ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਕਿ ਕਿੰਨਾ ਕੁ ਉਹਦਾ ਇਸ ਮਰਡਰ ਦੇ ਵਿੱਚ ਰੋਲ ਸੀ, ਕਿਆ ਉਹ ਵੀ ਸਾਜ਼ਿਸ਼ ਸ਼ਾਮਲ ਸੀ ਜਾਂ ਉਹਦੇ ਕਹਿਣੇ ਤੇ ਹੋਇਆ ਜਾਂ ਉਹ ਸਾਜ਼ਿਸ਼ ਦਾ ਹਿੱਸਾ ਰਹੀ, ਜਾਂ ਉਹ ਇਹ ਹੋ ਸਕਦਾ ਕਿ ਉਹਦਾ ਕੋਈ ਗੁਨਾਹ ਨਾ ਵੀ ਹੋਵੇ, ਕਿਉਂਕਿ ਪੂਜਾ ਹਜੇ ਅਰੈਸਟ ਨਹੀਂ ਹੋਈ। ਉਹਨੂੰ ਵੀ ਅਸੀਂ ਸ਼ਾਰਟਲੀ ਜਿਹੜਾ ਹੈਗਾ ਆ ਇਸ ਮੁਕੱਦਮੇ ਵਿੱਚ ਸ਼ਾਮਲ ਕਰਕੇ ਫਿਰ ਉਹ ਤਫਤੀਸ਼ ਅੱਗੇ ਵਧਾਵਾਂਗੇ।